संगरूर के गांव बगरोल में ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਡਾਕਟਰ ਪੱਲਵੀ ਅਤੇ ਐਸਐਸਪੀ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿੱਥੇ ਲੋਕ ਸਭਾ ਚੋਣਾਂ ਨਿਰਪੱਖ, ਅਮਨ ਸ਼ਾਂਤੀ ਅਤੇ ਪਾਰਦਰਸ਼ੀ ਤਰੀਕੇ ਨਾਲ ਕਰਵਾਉਣ ਦੀ ਵਚਨਬੱਧਤਾ ਦੁਹਰਾਈ, ਉੱਥੇ ਹੀ ਗਲਤ ਅਨਸਰਾਂ ਤੇ ਸ਼ਿਕੰਜਾ ਕੱਸਣ ਦੀ ਚੇਤਾਵਨੀ ਵੀ ਦਿੱਤੀ। ਉਹਨਾਂ ਕਿਹਾ ਕਿ ਚੋਣਾਂ ਜਮਹੂਰੀਅਤ ਦਾ ਜਸ਼ਨ ਹਨ, ਜਿਸ ਕਰਕੇ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਹਰੇਕ ਵੋਟਰ ਬੇਖੌਫ ਹੋ ਕੇ ਇਹਨਾਂ ਚੋਣਾਂ ਵਿੱਚ ਹਿੱਸਾ ਲੈਣ। ਉਹਨਾਂ ਮੀਡੀਆ ਰਾਹੀਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸੱਤਰ ਫੀਸਦੀ VOTING ਯਕੀਨੀ ਬਣਾਉਣ ਲਈ ਵੱਧ ਤੋਂ ਵੱਧ ਜਾਗਰੂਕਤਾ ਫੈਲਾਵੇ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਾਲ ਹੀ ਵਿੱਚ E C I ਦੇ ਵੱਲੋਂ ਪੂਰੇ ਦੇਸ਼ ਦੇ ਲਈ ਇਲੈਕਸ਼ਨ ਸ਼ਡਿਊਲ ਅਨਾਉਂਸ ਕੀਤਾ ਗਿਆ ਹੈ, ਜਿਹਦੇ ਵਿੱਚ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਪੋਲ ਡੇ ਹੈ। ਤੇ ਅੱਜ ਰਨ ਅਪ ਟੂ ਇਲੈਕਸ਼ਨਸ ਦੇ ਤਹਿਤ ਹੀ ਤੁਹਾਨੂੰ ਸਾਰਿਆਂ ਨੂੰ ਅਸੀਂ ਜਿਹੜਾ ਸਾਡਾ ਡਿਸਟ੍ਰਿਕਟ ਹੈ ਮਲੇਰਕੋਟਲਾ, ਉਹਦੇ ਵਿੱਚ ਇੱਕ ਅਸੀਂ ਆਪਣੀ ਟੀਮ ਦੇ ਨਾਲ ਜਾਣੂ ਕਰਵਾਉਣਾ ਚਾਹੁੰਦਾ ਚਾਹੁੰਦੇ ਹਾਂ ਐਂਡ ਜੋ ਸਾਡੀ ਹੁਣ ਤੱਕ ਦੀ ਕੀਤੀ ਗਈ ਤਿਆਰੀ ਹੈ ਇਲੈਕਸ਼ਨ ਦੇ ਲਈ, ਉਹਦੇ ਬਾਰੇ ਤੁਹਾਨੂੰ ਤੁਹਾਡੇ ਨਾਲ ਅਸੀਂ ਸ਼ੇਅਰ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਮੈਂ ਆਪਣਾ ਇੰਟਰੋਡਕਸ਼ਨ ਦਿੰਦੀ ਹਾਂ। ਮੈਂ ਪੱਲਵੀ, ਮੈਂ ਬਤੌਰ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਜ਼ਿਲ੍ਹਾ ਮਲੇਰਕੋਟਲਾ ਵਿੱਚ ਆਪਣੀ ਡਿਊਟੀ ਨਿਭਾਵਾਂਗੀ। ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ ਦੋ ਏਸੀਜ਼ ਹੈ, ਇੱਕ ਸੌ ਪੰਜ ਮਲੇਰਕੋਟਲਾ, ਜਿਹੜੀ ਕਿ ਸੰਗਰੂਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਵਿੱਚ ਕਵਰ ਹੋਏਗੀ। ਏਆਰਓ ਐਸਡੀਐਮ ਮਲੇਰਕੋਟਲਾ ਮੈਡਮ ਅਪਰਨਾ ਰਹਿਣਗੇ। ਦੂਸਰੀ ਇੱਕ ਸੌ ਛੇ ਏਸੀ ਜਿਹੜੀ ਅ, ਅਮਰਗੜ੍ਹ ਹੈ, ਉਹਦੇ ਵਿੱਚ that will be covered in parliamentary constituency Fatehgarh ਤੇ ਐਸਡੀਐਮ ਅਹਿਮਦਗੜ੍ਹ ਗੁਰਮੀਤ ਜਿਹੜੇ ਹੈ ਉਹ ਏਆਰਓ ਰਹਿਣਗੇ। ਮੇਰੇ ਨਾਲ ਏਡੀਓ ਰਾਜਪਾਲ ਸਿੰਘ ਪਾਂਦੀ ਜੀ ਹੁਣੇ ਨਵੇਂ ਪੋਸਟਡ ਹੈ। He will be additional district election officer. S S P ਸਾਹਿਬ ਮੇਰੇ ਨਾਲ ਹੈ, ਜਿਹੜਾ ਕਿ ਸਾਰੇ ਜ਼ਿਲ੍ਹੇ ਦੇ ਵਿੱਚ ਲਾਅ ਐਂਡ ਆਰਡਰ the situation ਨੂੰ ਮੇਨਟੇਨ ਰੱਖਣਗੇ। ਸਭ ਤੋਂ ਪਹਿਲਾਂ ਮੈਂ ਡਿਸਟ੍ਰਿਕਟ ਪ੍ਰੋਫਾਈਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗੀ। ਜ਼- ਅ, ਮਲੇਰਕੋਟਲਾ ਜ਼ਿਲ੍ਹਾ ਦੇ ਵਿੱਚ ਟੋਟਲ ਵੋਟਰਸ ਤਿੰਨ ਲੱਖ ਤਿੰਨ ਲੱਖ ਤੇਈ ਹਜ਼ਾਰ ਤਿੰਨ ਸੌ ਪੈਂਤੀ ਟੋਟਲ ਵੋਟਰਸ ਹੈ, ਜਿਹਦੇ ਵਿੱਚ ਮੇਲ ਵੋਟਰਸ ਹੈ ਇੱਕ ਲੱਖ ਸੱਤਰ ਹਜ਼ਾਰ ਅੱਠ ਸੌ ਛਪੰਜਾ, ਫੀਮੇਲ ਵੋਟਰਸ ਹੈ ਇੱਕ ਲੱਖ ਬਵੰਜਾ ਹਜ਼ਾਰ ਇੱਕ ਸੌ ਅੜਸਠ। ਇਹਦੇ ਵਿੱਚ P W D voters ਦੋ ਹਜ਼ਾਰ ਸੱਤ ਤੇ ਟਰਾਂਸਜੈਂਡਰਸ ਵੋਟਰਸ ਗਿਆਰਾਂ ਹੈ।
ਅਠਾਰਾਂ ਟੂ ਉੱਨੀ ਬ੍ਰੈਕਟ ਦੇ ਵਿੱਚ ਜਿਹੜੇ ਵੋਟਰਸ ਨਵੇਂ ਅਸੀਂ ਐਨਰੋਲ ਕਰ ਪਾਏ ਹੈਗੇ ਆ, ਉਹਦਾ ਉਹਦਾ ਨੰਬਰ ਛੇ ਨੌਂ ਜ਼ੀਰੋ ਅੱਠ ਹੈ। ਸਰਵਿਸ ਵੋਟਰਸ ਇੱਕ ਜ਼ੀਰੋ ਨੌਂ ਪੰਜ ਤੇ ਉਹ ਵੋਟਰਸ ਜਿਨ੍ਹਾਂ ਦੀ ਏਜ ਸੌ ਪਲੱਸ ਹੈ, ਉਹਨਾਂ ਦੀ ਗਿਣਤੀ ਤਿਹੱਤਰ ਹੈ। ਪੋਸਟਲ ਬੈਲਟ ਦੇ ਨਾਲ ਚਾਰ ਅੱਠ ਜ਼ੀਰੋ ਪੰਜ ਵੋਟਰਸ ਐਨਰੋਲ ਹੈ। ਪੋਲਿੰਗ ਸਟੇਸ਼ਨਸ ਦੀ ਗੱਲ ਕਰੀਏ ਤੇ ਸਾਡੇ ਕੋਲ ਚਾਰ ਸੌ ਪੋਲਿੰਗ ਸਟੇਸ਼ਨਸ ਹੈ, ਜਿਹਦੇ ਵਿੱਚ ਅਸੀਂ ਦਸ ਮਾਡਲ ਪੋਲਿੰਗ ਸਟੇਸ਼ਨਸ ਬਣਾਵਾਂਗੇ, ਪੰਜ ਪਰ ਏਸੀਜ਼। ਪਿੰਕ ਬੂਥ, ਜਿਹਨੂੰ ਕਿ ਆਲ ਫੀਮੇਲ ਵੋਟਰਸ ਮੈਨ ਕਰਨਗੀਆਂ, ਉਹਦੇ ਵਿੱਚ ਸਾਰਾ ਫੀਮੇਲ ਸਟਾਫ ਹੋਏਗਾ, ਉਹ ਅਸੀਂ ਦੋ ਬਣਾਵਾਂਗੇ ਹਰ ਕਨਸਟੀਟੂਐਂਸੀ ਦੇ ਵਿੱਚ ਇੱਕ। ਪੀਡਬਲਿਊਡੀ ਬੂਥ ਵੀ ਇਸੇ ਤਰ੍ਹਾਂ ਅਸੀਂ ਪੀਡਬਲਿਊਡੀ ਮੈਨ ਪਾਵਰ ਦੇ ਨਾਲ ਅਸੀਂ ਉੱਥੇ ਸੈਟਅਪ ਕਰਾਂਗੇ, ਉਹ ਵੀ ਇੱਕ ਪਰ ਕਨਸਟੀਟੂਐਂਸੀ, ਟੋਟਲ ਦੋ ਦੀ ਗਿਣਤੀ 'ਚ ਰਹਿਣਗੇ। ਇਸੇ ਤਰ੍ਹਾਂ ਅਸੀਂ ਯੂਥ ਮੈਨੇਜਡ ਬੂਥਸ ਵੀ ਦਾ ਵੀ ਉਪਰਾਲਾ ਕਰਾਂਗੇ ਕਿ ਜਿਹਦੇ ਵਿੱਚ ਸਾਰੇ ਯੂਥ ਜਿਹੜੇ ਹੈ ਉਹ ਨਾਲ ਇੰਗੇਜ ਹੋਣ, ਉਹ ਵੀ ਅਸੀਂ ਵਨ ਪਰ ਏਸੀ ਰੱਖਾਂਗੇ, ਟੋਟਲ ਟੂ ਇਨ ਨੰਬਰ। ਸਾਡੇ ਕੋਲ with election announcement immediately model code of conduct ਲੱਗ ਜਾਂਦਾ ਹੈ ਤੇ ਉਸੇ ਦਿਨ ਤੋਂ ਹੀ ਸਾਡੀਆਂ ਜਿਹੜੀਆਂ ਟੀਮਸ ਹੈ, ਜੋ ਵੀ ਇਲੈਕਸ਼ਨ ਈਸੀਆਈ ਦੀ ਗਾਈਡਲਾਈਨਸ ਤਹਿਤ ਟੀਮਸ ਬਣਾਉਣੀਆਂ ਹੁੰਦੀਆਂ ਹੈ, ਉਹਦੇ ਵਿੱਚ ਜੋ ਵੀ ਸੈੱਲ ਕਮ ਇਨਟੂ ਪਲੇਸ, ਉਹ ਵੀ ਸਾਡਾ ਕੰਮ ਸ਼ੁਰੂ ਹੋ ਚੁੱਕਿਆ ਹੈ। ਸੀ ਵਿਜਲ ਟੀਮ ਅਸੀਂ ਬਣਾਈ ਹੈ, ਜੋ ਵੀ ਸਾਰਾ ਬੀਇੰਗ ਵਿਜੀਲੈਂਟ ਉਹ ਰਹਿਣਗੇ, ਸਾਰਾ ਚੈੱਕ ਕਰਨਗੇ ਜੋ ਵੀ ਈਸੀਆਈ ਦੀ ਗਾਈਡਲਾਈਨਸ ਹੈ ਉਹਨਾਂ ਦੀ ਪਾਲਣਾ ਕਰਵਾਉਣ ਲਈ। ਤਿੰਨ ਸੀ ਵਿਜਲ ਟੀਮਸ ਸਾਡੇ ਕੋਲ ਇਸ ਵੇਲੇ ਮੌਜੂਦ ਹਨ। ਕੰਟਰੋਲ ਰੂਮ ਕੰਪਲੇਂਟ ਸੈੱਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਵੀ ਤਿੰਨ ਹੈ, ਇੱਕ ਡਿਸਟ੍ਰਿਕਟ ਲੈਵਲ ਤੇ ਤੇ ਦੋ ਏਆਰਓਜ਼ ਲੈਵਲ ਤੇ। ਡਿਸਟ੍ਰਿਕਟ ਲੈਵਲ ਕੰਪਲੇਂਟ ਸੈੱਲ ਦਾ ਵੀ ਨੰਬਰ ਤੁਹਾਡੇ ਨਾਲ ਲੈਂਡਲਾਈਨ ਨੰਬਰ ਹੈ, ਇਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਐਫਐਸਟੀਜ਼ ਵੀ ਸਾਡੇ ਕੋਲ ਅਠਾਰਾਂ ਹੈ।
ਦਾ ਬੇਸਿਕ ਸਾਡਾ ਪਰਪਸ, ਜਿੰਨੀ ਗਵਰਨਮੈਂਟ ਮਸ਼ੀਨਰੀ ਇੱਥੇ ਬੈਠੀ ਹੈ, ਸਾਡਾ ਇਹੀ ਹੈਗਾ ਫੇਅਰ ਐਂਡ ਇੰਪਾਰਸ਼ੀਅਲ ਇਲੈਕਸ਼ਨ ਕਰਵਾਉਣ ਦਾ, ਕਿ there should be level playing field for all the participants। ਤੇ ਉਹਦੇ ਲਈ ਜੋ ਵੀ ਸਾਡਾ ਜਾਬਤਾ ਹੈਗਾ, ਜੋ ਵੀ ਪ੍ਰੋਟੋਕੋਲ ਸਾਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ, ਪੰਜਾਬ ਨੇ ਦਿੱਤਾ ਹੈਗਾ, ਅਸੀਂ ਉਹਨੂੰ ਇੰਪਲੀਮੈਂਟ ਕਰਨਾ ਹੈ। ਉਹਦੇ ਲਈ ਜ਼ਿਆਦਾ ਜਿਹੜਾ ਕੰਮ ਹੈਗਾ ਉਹ ਆ ਜਾਂਦਾ ਹੈਗਾ ਸਿਵਲ ਮਸ਼ੀਨਰੀ ਦੇ ਕੋਲ, ਜੋ ਵੀ ਇਹਨਾਂ ਨੇ ਵੋਟਰਸ ਨਾਲ ਰਿਲੇਟਡ ਜੋ ਵੀ ਆਪਣੇ ਪ੍ਰੋਗਰਾਮਸ ਕਰਨੇ ਹੈਗੇ ਆ। ਬਟ ਜਿਹੜਾ ਪ੍ਰੀਵੈਂਸ਼ਨ ਦਾ ਕੰਮ ਹੈਗਾ, ਜਿਹੜਾ ਐਨਫੋਰਸਮੈਂਟ ਦਾ ਕੰਮ ਹੈਗਾ, ਉਹ ਸਾਡਾ ਪੁਲਿਸ ਦਾ ਮੁਤੱਲਕ ਹੋ ਜਾਂਦਾ। ਤੇ ਉਹਦੇ ਲਈ ਮੈਂ ਤੁਹਾਡੇ ਨਾਲ ਥੋੜ੍ਹੇ ਜਿਹੇ ਪੁਆਇੰਟ ਸਾਂਝੇ ਕਰ ਰਹੇ ਹਾਂ ਜੀ। ਵਲਨਰੇਬਿਲਟੀ ਮੈਪਿੰਗ ਕਹਿੰਦੇ ਨੇ ਅਸੀਂ ਵੀ ਵਲਨਰੇਬਲ ਪਲੇਸਿਸ ਕਿਹੜੀਆਂ ਹੈਗੀਆਂ, ਵੀ ਕਿੱਥੇ ਸਾਨੂੰ ਪ੍ਰੋਬਲਮ ਆ ਸਕਦੀ ਹੈਗੀ ਹੈ। ਇੱਕ ਸੌ ਪੰਜ ਔਰ ਇੱਕ ਸੌ ਛੇ ਦੋ ਸਾਡੇ ਕੋਲ ਹਲਕੇ ਹੈਗੇ ਆ, ਸੰਗਰੂਰ ਔਰ ਫਤਿਹਗੜ੍ਹ ਸਾਹਿਬ ਲਈ, ਮਲੇਰਕੋਟਲਾ and Amargarh. If I am talking about Malerkotla, ਫਿਰ ਸਾ- ਇੱਥੇ ਸਾਡੇ ਕੋਲ ਛਪੰਜਾ ਵਲਨਰੇਬਲ ਲੋਕੇਸ਼ਨਸ ਨੇ ਐਂਡ ਉਨੱਤਰ ਵਲਨਰੇਬਲ ਲੋਕੇਸ਼ਨਸ ਜਿਹੜੀਆਂ ਹੈਗੀਆਂ, ਉਹ ਸਾਡੇ ਕੋਲ ਅਮਰਗੜ੍ਹ ਦੇ ਵਿੱਚ ਹੈਗੀਆਂ ਜੀ। And if I am talking about vulnerable stations, ਤਾਂ ਇੱਕ ਸੌ ਸੰਤਾਲੀ ਜਿਹੜੇ ਹੈਗੇ ਉਹ ਮਲੇਰਕੋਟਲਾ 'ਚ ਹੈਗੇ ਆ ਐਂਡ ਛਪੰਜਾ ਜਿਹੜੇ ਆ ਉਹ ਸਾਡੇ ਕੋਲ ਅਮਰਗੜ੍ਹ ਦੇ ਵਿੱਚ ਹੈਗੇ ਆ। ਇਹਨਾਂ ਦਾ ਮਤਲਬ ਇਹ ਹੈਗਾ ਵੀ ਇਹਨਾਂ ਨੂੰ ਅਸੀਂ ਅਹ, ਮੰਨ ਕੇ ਚੱਲਦੇ ਹੈਗੇ ਆ ਵੀ ਇੱਥੇ ਸਾਨੂੰ ਐਕਸਟਰਾ ਡਿਪਲੋਇਮੈਂਟ ਦੀ ਲੋੜ ਪਏਗੀ। ਅਸੀਂ ਆਪਣੀ ਜਿਹੜੀ ਆ ਉਹ ਰੇਜ਼ ਕੀਤੀ ਹੋਈ ਆ ਰਿਕੁਐਸਟ ਔਰ ਇਹਦੇ ਮੁਤਾਬਕ ਹੀ ਉੱਥੇ ਐਕਸਟਰਾ ਫੋਰਸ ਲੱਗੇਗੀ। ਇਹ ਤੋਂ ਨੈਕਸਟ ਆ ਜਾਂਦਾ ਸਾਡਾ ਜਿਹੜਾ ਪੁਲਿਸ ਨਾਲ ਇੰਪੋਰਟੈਂਟ ਕੰਮ ਆ ਵੀ ਜਿਹੜੀਆਂ ਪ੍ਰੀਵੀਅਸ ਈਅਰ 'ਚ ਐਫ ਆਈ ਆਰਸ ਹੁੰਦੀਆਂ ਹੈਗੀਆਂ, ਉਹਨਾਂ ਦਾ ਤੁਸੀਂ ਕੋਈ ਲੌਜੀਕਲ ਐਂਡ ਤੇ ਲੈ ਕੇ ਗਏ ਜਾਂ ਉਹ ਪੈਂਡਿੰਗ ਹੀ ਚਲੀਆਂ ਆ ਰਹੀਆਂ। And I am happy to announce ਵੀ ਸਾਡੇ ਕੋਲ ਤਿੰਨ ਹੀ ਪੁਰਾਣੀਆਂ ਸੀਗੀਆਂ ਐਫ ਆਈ ਆਰ, ਤਿੰਨਾਂ ਦੀਆਂ ਤਿੰਨੇ ਡਿਸਪੋਜ਼ਲ ਹੋ ਗਈਆਂ। There is no pendency at all. Then there are P Os, N B Ws, parole jumpers and uh, other things related to gangsters and et cetera, ਜਿਨ੍ਹਾਂ ਦੇ ਉੱਪਰ ਅਸੀਂ ਨਜ਼ਰ ਰੱਖਣੀ ਹੁੰਦੀ ਹੈ, ਕਿਉਂਕਿ ਤੁਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਜੇ ਵੀਸੀ ਸੁਣੀ ਆ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਇੱਥੇ ਇੱਕ ਮਨੀ ਪਾਵਰ ਹੁੰਦੀ ਹੈ, ਇੱਕ ਮਸਲ ਪਾਵਰ, ਐਂਡ ਇਹ ਸਾਰੇ ਬੰਦੇ ਮਸਲ ਪਾਵਰ ਦੇ ਵਿੱਚ ਆ ਜਾਂਦੇ ਆ। ਜਦੋਂ ਤੁਸੀਂ ਕਿਸੇ ਦੀ ਆਰਮ ਟਵਿਸਟਿੰਗ ਕਰਨੀ ਆ, ਤੁਸੀਂ ਕਿਸੇ ਨੂੰ ਡਰਾਉਣਾ ਧਮਕਾਉਣਾ, ਤੇ ਇਹਨਾਂ ਬੰਦਿਆਂ ਨੂੰ ਬੰਦੇ ਯੂਜ਼ ਕਰਦੇ ਹੈਗੇ ਆ। ਇਹਨਾਂ ਤੇ ਸਾਡੀ ਪੂਰੀ ਨਜ਼ਰ ਹੈਗੀ ਆ। ਅਸੀਂ ਸਾਰੇ ਲਿਸਟ ਆਊਟ ਕੀਤੇ ਹੋਏ ਹੈਗੇ ਆ। ਜੋ ਐਕਸ਼ਨ ਇਹਨਾਂ ਦੇ ਅਗੇਂਸਟ ਬਣਦਾ ਹੈਗਾ, ਉਹ ਅਸੀਂ ਕਰ ਰਹੇ ਹੈਗੇ ਆ ਔਰ within period of two weeks ਅਸੀਂ ਇਹਨੂੰ ਕੰਪਲੀਟ ਵੀ ਕਰ ਲਾਂਗੇ ਜੀ, ਕਿਉਂਕਿ ਸਾਡਾ ਇਲੈਕਸ਼ਨ ਤਾਂ ਲਾਸਟ ਲੈਗ 'ਚ ਹੈਗਾ। ਲਾਸਟਲੀ ਆ ਜਾਂਦਾ ਹੈਗਾ ਸਾਡੇ ਕੋਲ ਡੈਪੋਜੀਸ਼ਨ ਆਫ ਜਿਹੜੇ ਵੈਪਨਸ ਹੁੰਦੇ ਆ। ਉਹ ਮੈਂ ਤੁਹਾਡੇ ਰਾਹੀਂ ਵੀ ਅੱਜ ਸਾਰਿਆਂ ਨੂੰ ਅਹ, ਇਹ ਕਨਵੇ ਕਰਨਾ ਚਾਹੁੰਦਾ। ਮੈਡਮ ਦੇ ਸਾਡੇ ਕੋਲ ਆਰਡਰ ਵੀ ਰਿਸੀਵ ਹੋ ਗਏ ਨੇ ਡੀਸੀ ਮੈਡਮ ਦੇ ਵੀ, ਇਹਦੇ ਵਿੱਚ ਇਹਨਾਂ ਨੇ ਆਰਡਰਸ ਹੀ ਕਰ ਦਿੱਤੇ ਅੰਡਰ ਇੱਕ ਸੌ ਚੁਤਾਲੀ ਸੀਆਰਪੀਸੀ ਵੀ ਹੁਣ ਤੁਹਾਨੂੰ ਉਹ ਜਮ੍ਹਾਂ ਕਰਾਉਣੇ ਪੈਣਗੇ ਜਿਹੜੇ ਤੁਹਾਡੇ ਵੈਪਨ, ਲਾਇਸੈਂਸੀ ਵੈਪਨਸ ਹੈਗੇ ਆ। ਔਰ ਮੈਂ ਰਿਕੁਐਸਟ ਕਰੂੰਗਾ ਵੀ ਇਹ ਤੋਂ ਪਹਿਲਾਂ ਵੀ ਅਸੀਂ ਇਨਫੋਰਸਮੈਂਟ ਕਰੀਏ ਸ਼ੁਰੂ, ਤੁਸੀਂ ਆਪਣੇ ਆਪ ਹੀ ਜਿਹੜਾ ਜਿੱਥੇ ਵੀ ਤੁਹਾਡਾ ਦਿਲ ਕਰਦਾ, ਜਿਹੜਾ ਵੀ ਲਾਇਸੈਂਸ ਹੋਲਡਰ ਹੈਗਾ, ਜੇ ਉਹਨੂੰ ਲੱਗਦਾ ਵੀ ਮੇਰੇ ਲਈ ਸੇਫ ਜਗ੍ਹਾ ਉਹ ਹੈਗੀ ਆ ਜਿੱਥੇ ਆਰਮਸ ਡੀਲਰ ਹੈਗਾ, ਉਹਦੇ ਕੋਲ ਕਰਵਾਉਣਾ, ਉਹਦੇ ਕੋਲ ਸਲਿੱਪ ਲੈ ਕੇ ਸਾਨੂੰ ਸਲਿੱਪ ਦੀ ਕਾਪੀ ਦੇ ਦੇਵੇ। ਜੇ ਉਹਨੇ ਆਪਣੇ ਮੁਤੱਲਕ ਥਾਣੇ 'ਚ ਕਰਾਉਣਾ ਤਾਂ ਉੱਥੇ ਕਰਾ ਸਕਦਾ, ਬਟ ਇਹ ਅਸੀਂ ਹੰਡਰਡ ਪਰਸੈਂਟ ਜਿਹੜੀ ਹੈਗੀ ਹੈ ਜੀ ਕੰਪਲਾਈਂਸ ਕਰਾਵਾਂਗੇ। And these are my point. ਬਾਕੀ ਇਹ ਤੋਂ ਐਕਸਟਰਾ ਅਸੀਂ ਜੋ ਕਰ ਰਹੇ ਹਾਂ ਉਹ ਹੈਗਾ, ਤੁਹਾਨੂੰ ਆਲਰੇਡੀ ਪਤਾ ਸੀ ਪਿਛਲੇ ਦਿਨਾਂ 'ਚ।
ਸੀਸੀਟੀਵੀਜ਼ ਜਿਹੜੇ ਆ ਇੱਕ ਸੌ ਸੜਸਠ ਡੈਡੀਕੇਟ ਕੀਤੇ ਆ ਮਲੇਰਕੋਟਲਾ ਕਨਸਟੀਚੁਐਂਸੀ ਲਈ। ਉਹਦਾ ਬੜਾ ਮੇਜਰ ਫੈਕਟਰ ਰਹੇਗਾ ਇਲੈਕਸ਼ਨਸ ਦੇ ਵਿੱਚ ਵੀ ਇਹਨੂੰ ਆਪਾਂ ਤੀਜੀ ਅੱਖ ਕਹਿ ਦਿੰਦੇ ਆ ਵੀ whatever is going on, that is recorded, ਤੇ ਉਹਦੀ ਸਾਡੇ ਕੋਲ ਇੱਕ ਮਹੀਨੇ ਦੀ ਰਿਕਾਰਡਿੰਗ ਹੈਗੀ ਹੈਗੀ ਆ। ਸਾਡੇ ਕੋਲ ਚੱਪੇ ਚੱਪੇ ਤੇ ਸੀਸੀਟੀਵੀ ਲੱਗਾ ਹੈਗਾ ਤੇ we are monitoring it and we will be monitoring it. ਇਹ ਤੋਂ ਇਲਾਵਾ ਸਾਡੇ ਕੋਲ ਪੈਰਾਮਿਲਟਰੀ ਜਿਹੜੀ ਫੋਰਸ ਹੈਗੀ ਆ, ਉਹਦੀ ਇੱਕ ਸਾਡੇ ਕੋਲ ਪਲਟੂਨ ਆਲਰੇਡੀ ਆ ਗਈ ਹੈਗੀ ਆ, ਉਹਨੂੰ ਅਸੀਂ ਫੀਲਡ 'ਚ ਤੈਨਾਤ ਕੀਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਜਿੱਦਾਂ ਇਲੈਕਸ਼ਨਸ ਖਤਮ ਹੋ ਜਾਣਗੀਆਂ, ਜਿਸ ਜਿਸ ਸਟੇਟ 'ਚ ਸਾਨੂੰ ਹੋਰ ਐਕਸਟਰਾ ਜਿਹੜੀ ਆ ਉਹ ਮੈਨ ਪਾਵਰ ਮਿਲੇਗੀ, ਉਹਨਾਂ ਨੂੰ ਵੀ ਫੀਲਡ 'ਚ ਲਾਵਾਂਗੇ। ਤੇ ਮੈਂ ਤੁਹਾਡੇ ਰਾਹੀਂ ਫਿਰ ਇੰਸ਼ੋਰ ਕਰਦਾ ਮੈਡਮ ਡੀਸੀ ਨੂੰ ਵੀ ਔਰ ਤੁਹਾਨੂੰ ਸਾਰਿਆਂ ਨੂੰ ਕਿ ਅਸੀਂ ਬਿਲਕੁਲ ਫੇਅਰ ਇਲੈਕਸ਼ਨ ਕਰਾਵਾਂਗੇ। ਇਹਦੇ ਲਈ ਕਿਸੇ ਨੂੰ ਕੋਈ ਸ਼ੱਕ ਨਹੀਂ। Thank you.